ਜਿੱਥੇ ਕਿ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਹੜਾ ਕਿ ਹੋਰ ਨੌਜਵਾਨਾਂ ਦੇ ਲਈ ਮਿਸਾਲ ਬਣਿਆ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਕੰਮ ਕਾਰ ਨਹੀਂ ਹੈ। ਪਰ ਜਿਸ ਨੌਜਵਾਨ ਦਾ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਸ ਨੂੰ ਦੇਖ ਕੇ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਪੰਜਾਬ ਵਿੱਚ ਕੰਮ ਨਹੀਂ ਹੈ, ਕਿਉਂਕਿ ਜਜ਼ਬਾ ਹੋਣਾ ਚਾਹੀਦਾ ਹੈ ਮਿਹਨਤ ਕਰਨ ਦਾ।
ਸ਼ੁਰੂ ਤੋਂ ਭਰਾ ਦੇ, ਮੈਂ ਵੱਡਾ ਭਰਾ ਮੇਰਾ ਤੇ ਮੈਂ, ਆਪਾਂ ਇਕੱਠੇ ਘਰੇ ਗੱਡੀ ਧੋਂਦੇ ਰਹਿੰਦੇ ਹਾਂ ਆਪਣੀਆਂ। ਸ਼ੌਂਕ ਬੜਾ ਸੀ ਆਪਾਂ ਨੂੰ। ਫਿਰ ਉਹ ਤੋਂ ਬਾਅਦ ਇਸ ਤਰ੍ਹਾਂ ਹੀ ਸ਼ੌਂਕ ਪੈਂਦੇ ਪੈਂਦੇ ਅਸੀਂ ਫਿਰ ਐਕਟਿਵਾ ਪਾਈ। ਫਿਰ ਮੈਂ ਐਕਟਿਵਾ 'ਤੇ ਕੰਮ ਕਰਦਾ ਰਿਹਾ। ਦੋ ਕੁ ਸਾਲ ਪਹਿਲਾਂ ਐਕਟਿਵਾ 'ਤੇ ਕੰਮ ਕੀਤਾ, ਪੂਰਾ ਬੇਸ ਕ੍ਰੀਏਟ ਕੀਤਾ ਪੂਰੇ ਸ਼ਹਿਰ 'ਚ, ਪੂਰੀ ਫੈਸਿਲਿਟੀ ਦਿੱਤੀ ਸਾਰਿਆਂ ਨੂੰ। ਫਿਰ ਬਸ ਆਹ ਸੱਤ ਕੁ ਮਹੀਨੇ ਹੋਏ ਵੈਨ ਲਈ ਬਸ ਹੁਣ, ਤੇ ਤਿਆਰ ਸਾਰੀ ਆਪ ਹੀ ਕੀਤੀ ਹੈ ਜੀ ਹੁਣ।
ਮਨ ਦੇ ਵਿੱਚ ਆਈਡੀਆ ਕਿਵੇਂ ਆਇਆ ਕਿ ਇਸ ਤਰ੍ਹਾਂ ਦੀ ਗੱਡੀ ਤਿਆਰ ਕੀਤੀ ਜਾਵੇ?
ਬਸ ਜੀ, ਕਿਸੇ ਵੇਲੇ ਕਸਟਮਰ ਨਾਲ ਜਾਈਦਾ, ਕਸਟਮਰ ਕਹਿੰਦਾ ਸੀ ਕਿ ਭਾਜੀ ਕੋਈ ਐਕਸਟਰਾ ਕੰਮ ਹੈਗਾ ਵਾ ਤੇ ਕਰ ਦਿਓ ਭਾਜੀ। ਸਾਡੇ ਕੋਲ ਫੈਸਿਲਿਟੀ ਨਹੀਂ ਹੁੰਦੀ ਸੀ, ਸਮਾਨ ਨਹੀਂ ਹੁੰਦਾ ਸੀ, ਕਿਉਂਕਿ ਐਕਟਿਵਾ ਤੇ ਉਹਨਾਂ ਕੀ ਸਮਾਨ ਹੁੰਦਾ ਸੀ। ਤੇ ਫਿਰ ਤਾਂ ਕਰਕੇ ਸੋਚਿਆ ਕਿ ਵੈਨ ਦਾ ਪ੍ਰੋਗਰਾਮ ਕਰਦੇ ਕਿ ਕਸਟਮਰ ਨੇ ਜੇ ਉਹ ਮੌਕੇ ਤੇ ਕੁਝ ਵੀ ਕਹਿ ਤਾ ਤੇ ਅਸੀਂ ਮੌਕੇ ਤੇ ਉਹਨੂੰ ਕਰਕੇ ਦੇ ਦੇਣਾ ਵਾ। ਜੀ ਇਹ ਪੰਪ, ਪ੍ਰੈਸ਼ਰ ਪੰਪ ਲੱਗਾ ਜੀ, ਇਹਦੇ ਨਾਲ ਪੂਰੀ ਹੋਜ਼ਰੀ ਲੱਗੀ ਜੇ। ਇਹ ਪੂਰੀ ਸਰ ਸੱਠ ਫੁੱਟ ਦੀ ਪੈਪ ਹੈਗੀ ਜੀ, ਇਹ 'ਚ ਪੂਰਾ ਪਾਣੀ ਸਪਲਾਈ ਆਣਾ ਜੀ। ਇਹ ਕੰਪਰੈਸ਼ਰ ਦੀ ਹੈਗੀ ਜੇ, ਕੋਈ ਏਅਰ ਪੋਲਿਸ਼ ਮਾਰਨੀ, ਕੋਈ ਟਾਇਰ ਪੋਲਿਸ਼ ਮਾਰਨੀ ਜਾਂ ਇੰਟੀਰੀਅਰ ਤੇ ਪੋਲਿਸ਼ ਸਪਰੇਅ ਨਾ ਮਾਰਨੀ ਹੋਵੇ ਤੇ ਕੰਪਰੈਸ਼ਰ ਦੇ ਨਾਲ ਪੂਰੀ ਪੋਲਿਸ਼ ਵੱਜ ਸਕਦੀ ਹੈ ਜੀ।
ਆਮ ਖਾਸ ਤੌਰ ਤੇ ਦੇਖਿਆ ਕਿ ਦੁਕਾਨਾਂ ਤੇ ਜਾਈਦਾ ਹੈ, ਗੱਡੀ ਧਵਾਉਣ ਵਾਸਤੇ, ਉਹਨਾਂ ਸਿਰਫ ਪਾਣੀ ਮਾਰੇ ਦਾ ਜਾਂ ਸਰਫ ਮਾਰੀ ਜਾਂਦੀ ਹੈ, ਪਰ ਤੁਹਾਡੇ ਕੋਲ ਤਾਂ ਕ- ਕਾਫੀ ਕੁਝ ਹੈ। ਕੀ ਕੀ ਹੈ ਇਹ ਦੱਸੋਗੇ?
ਜੀ ਕੁਛ ਇਹ ਲੁੱਕ ਲੁੱਕ ਲਾ ਲੈਂ- ਲੁੱਕ ਲਾ ਦਿੰਦੇ ਜੀ, ਕੁਛ ਸਟਿਕੀ ਪਦਾਰਥ ਹੁੰਦੇ ਆ, ਕੁਛ ਚਿਪਕੇ, ਕੋਈ ਟੇਪਾਂ ਲੱਗੀਆਂ ਜੀ, ਉਹ ਵੀ ਸਾਰੇ ਮੂੰਹ ਮਰ ਕੇ ਕੈਮੀਕਲ ਹੁੰਦੇ, ਕੁਛ ਵੀ ਰਗੜੀ ਦਾ ਨਹੀਂ ਸਰ। ਕੋਈ ਵੀ ਚੀਜ਼ ਬੋਡੀ ਤੇ ਲੱਗੀ ਆ ਗੱਡੀ ਦੀ ਤੇ ਸਾਰੀ ਕੈਮੀਕਲ ਥਰੂ ਲੱਥੇਗੀ, ਕੋਈ ਵੀ ਹੱਥ ਨਾਲ ਨਹੀਂ ਕੋਈ ਚੀਜ਼ ਰਗੜੀ ਜਾਏਗੀ।
ਅਨਮੋਲ ਜੀ, ਗੱਡੀ ਨੂੰ ਵੇਖੋ, ਬੜੀ ਸੋਹਣੀ ਤੁਸੀਂ ਸਜਾਈ ਹੋਈ ਹੈ। ਕਿੰਨਾ ਕੁ ਖਰਚਾ ਆਇਆ ਔਰ ਗੱਡੀ ਦਾ ਜਿਹੜਾ ਆਈਡੀਆ ਕਿ ਇਹੀ ਗੱਡੀ 'ਚ ਤਿਆਰ ਕਰ ਸਕਦੇ ਹੋ? ਤੁਸੀਂ ਵੇਖ ਰਹੇ ਹੋ ਡੇਲੀ ਵੀਕ ਚੌਵੀ ਨਿਊਜ਼, ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਅੱਜ ਪਹੁੰਚਿਆ ਸੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਹੜਾ ਕਿ ਹੋਰ ਨੌਜਵਾਨਾਂ ਦੇ ਲਈ ਮਿਸਾਲ ਬਣਿਆ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਕੰਮ ਕਾਰ ਨਹੀਂ ਹੈ। ਪਰ ਜਿਸ ਨੌਜਵਾਨ ਦਾ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਸ ਨੂੰ ਦੇਖ ਕੇ ਤੁਸੀਂ ਕਹਿ ਹੀ ਨਹੀਂ ਸਕਦੇ ਕਿ ਪੰਜਾਬ ਵਿੱਚ ਕੰਮ ਨਹੀਂ ਹੈ, ਕਿਉਂਕਿ ਜਜ਼ਬਾ ਹੋਣਾ ਚਾਹੀਦਾ ਹੈ ਮਿਹਨਤ ਕਰਨ ਦਾ। ਸੋ ਤੁਹਾਨੂੰ ਉਸ ਨੌਜਵਾਨ ਜ਼ਰੂਰ ਮਿਲਾਵਾਂਗੇ। ਪਹਿ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਡੀ ਵਿਖਾ ਰਿਹਾ ਜਿਸ ਦੇ ਵਿੱਚ ਉਸ ਨੌਜਵਾਨ ਵੱਲੋਂ ਕਾਰੋਬਾਰ ਸ਼ੁਰੂ ਕੀਤਾ ਗਿਆ ਔਰ ਬਹੁਤ ਸੋਹਣਾ ਸੈਟਅਪ ਲਾਇਆ ਗਿਆ। ਵੱਖ-ਵੱਖ ਤਰ੍ਹਾਂ ਦੀਆਂ ਉਹਦੇ ਵੱਲੋਂ ਮਸ਼ੀਨਾਂ ਨੇ ਜਿਸ ਦੇ ਨਾਲ ਉਸ ਦੇ ਵਾਸ਼ਿੰਗ ਦੇ ਵਿੱਚ ਉਹਨੂੰ ਵਰਤੀ ਜਾਂਦੀਆਂ, ਕੈਮੀਕਲ ਨੇ, ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੰਪਰੈਸ਼ਰ ਰੱਖਿਆ ਹੋਇਆ ਔਰ ਸਾਰਾ ਕੁਝ ਇਹ ਇੱਕ ਗੱਡੀ ਦੇ ਵਿੱਚ ਰੱਖਿਆ ਹੋਇਆ। ਦੇਖੋ, ਛੋਟੀ ਜੀ ਗੱਡੀ ਹੈ ਔਰ ਜਿਸ ਨੂੰ ਉਸਨੇ ਦੁਕਾਨ ਦੇ ਤੌਰ ਤੇ ਵਰਤਿਆ ਔਰ ਇਹ ਵਾਸ਼ਿੰਗ ਸੈਂਟਰ ਜਿਹੜੀ ਗੱਡੀ ਬਣਾਈ ਹੋਈ ਹੈ, ਤੁਸੀਂ ਕਿਤੇ ਵੀ ਘਰ ਆਪਣੇ ਬਹਿ ਕੇ ਮੰਗਵਾ ਸਕਦੇ ਹੋ। ਤੁਹਾਨੂੰ ਕਿਸੇ ਵਾਸ਼ਿੰਗ ਸੈਂਟਰ ਜਾਣ ਦੀ ਲੋੜ ਨਹੀਂ, ਆਪਣੀ ਗੱਡੀ ਲੈ ਕੇ ਜਾਣ ਦੀ ਲੋੜ ਨਹੀਂ, ਇਹ ਤੁਸੀਂ ਆਪਣੇ ਘਰ ਹੀ ਲੈ ਕੇ ਜਾ ਸਕਦੇ ਹੋ। ਇਹਨੂੰ ਫੋਨ ਕਰੋ ਲੜਕੇ ਨੂੰ ਔਰ ਇਹ ਤੁਹਾਡੇ ਘਰੇ ਹੀ ਸਰਵਿਸ ਪ੍ਰੋਵਾਈਡ ਕਰੇਗਾ। ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਉਸਨੇ ਇਸ ਛੋਟੀ ਜਿਹੀ ਗੱਡੀ ਵਿੱਚ ਸੈਟਅਪ ਲਾਇਆ ਹੋਇਆ ਹੈ।
ਲੱਖਾਂ ਡਾਲਰ ਲਾਉਣ ਦੀ ਲੋੜ ਨਹੀਂ, ਵਿਦੇਸ਼ਾਂ ਜਾਣ ਦੀ ਲੋੜ ਨਹੀਂ, ਆਪਣਾ ਕਾਰੋਬਾਰ ਕਾਰੋਬਾਰ ਤੁਸੀਂ ਇੱਥੇ ਬਹਿ ਕੇ ਹੀ ਸ਼ੁਰੂ ਕਰ ਸਕਦੇ ਹੋ। ਉਹਦੇ ਵੱਲੋਂ ਵੱਖ-ਵੱਖ ਤਰ੍ਹਾਂ ਸਰਵਿਸਾਂ ਦਿੱਤੀ ਜਾ ਰਹੀ ਲੜਕੇ ਵੱਲੋਂ। ਸੋ ਦੇਖ ਸਕਦੇ ਹੋ, ਗੱਡੀ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਹੈ। Washing, dry cleaning, compound polishing ਅਤੇ ਹੋਰ ਵੀ ਸਰਵਿਸਾਂ ਨੇ। ਫਿਲਹਾਲ ਨੌਜਵਾਨ ਵੱਲੋਂ ਮਿਹਨਤ ਕੀਤੀ ਜਾਂਦੀ ਹੈ ਔਰ ਉਸ ਦਾ ਮੰਨਣਾ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਵੀ ਤੁਸੀਂ ਇਹ ਮਿਹਨਤ ਕਰ ਸਕਦੇ ਹੋ। ਸੋ ਉਸ ਨੌਜਵਾਨ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ, ਅਨਮੋਲ ਸਿੰਘ ਇਸ ਲੜਕੇ ਦਾ ਨਾਮ ਹੈ। ਸਭ ਤੋਂ ਪਹਿਲਾਂ ਇਸ ਨਾਲ ਗੱਲਬਾਤ ਕਰਾਂ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਹਾਂਜੀ ਪਿਆਰਿਓ।
ਕੀ ਕਹਿਣਾ ਚਾਹੋਗੇ ਕਿ ਬੜਾ ਸੋਹਣਾ ਤੁਸੀਂ ਸੈਟਅਪ ਲਾਇਆ ਹੋਇਆ?
ਬਾਜੀ ਮਹਾਰਾਜ ਦੀ ਕਿਰਪਾ ਹੈਗੀ ਜੀ ਬਸ।
ਕਿਵੇਂ ਮਨ ਦੇ ਵਿੱਚ ਵਿਚਾਰ ਹੈ ਕਿ ਇਸ ਤਰ੍ਹਾਂ ਦਾ ਸੈਟਅਪ ਲਾਇਆ ਜਾਵੇ, ਵਾਸ਼ਿੰਗ ਸੈਂਟਰ ਜਿਹੜਾ ਕਿ ਸੈਟ?
ਸ਼ੁਰੂ ਤੋਂ ਭਰਾ ਦੇ, ਮੈਂ ਵੱਡਾ ਭਰਾ ਮੇਰਾ ਤੇ ਮੈਂ, ਆਪਾਂ ਇਕੱਠੇ ਘਰੇ ਗੱਡੀ ਧੋਂਦੇ ਰਹਿੰਦੇ ਹਾਂ ਆਪਣੀਆਂ।
ਅੱਛਾ ਜੀ।
ਸ਼ੌਂਕ ਬੜਾ ਸੀ ਆਪਾਂ ਨੂੰ। ਫਿਰ ਉਹ ਤੋਂ ਬਾਅਦ ਇਸ ਤਰ੍ਹਾਂ ਹੀ ਸ਼ੌਂਕ ਪੈਂਦੇ ਪੈਂਦੇ ਅਸੀਂ ਫਿਰ ਐਕਟਿਵਾ ਪਾਈ। ਫਿਰ ਮੈਂ ਐਕਟਿਵਾ 'ਤੇ ਕੰਮ ਕਰਦਾ ਰਿਹਾ। ਦੋ ਕੁ ਸਾਲ ਪਹਿਲਾਂ ਐਕਟਿਵਾ 'ਤੇ ਕੰਮ ਕੀਤਾ, ਪੂਰਾ ਬੇਸ ਕ੍ਰੀਏਟ ਕੀਤਾ ਪੂਰੇ ਸ਼ਹਿਰ 'ਚ, ਪੂਰੀ ਫੈਸਿਲਿਟੀ ਦਿੱਤੀ ਸਾਰਿਆਂ ਨੂੰ। ਫਿਰ ਬਸ ਆਹ ਸੱਤ ਕੁ ਮਹੀਨੇ ਹੋਏ ਵੈਨ ਲਈ ਬਸ ਹੁਣ, ਤੇ ਤਿਆਰ ਸਾਰੀ ਆਪ ਹੀ ਕੀਤੀ ਹੈ ਜੀ ਹੁਣ।
ਮਨ ਦੇ ਵਿੱਚ ਆਈਡੀਆ ਕਿਵੇਂ ਆਇਆ ਕਿ ਇਸ ਤਰ੍ਹਾਂ ਦੀ ਗੱਡੀ ਤਿਆਰ ਕੀਤੀ ਜਾਵੇ?
ਬਸ ਜੀ ਕਿਸੇ ਵੇਲੇ ਕਸਟਮਰ ਨਾਲ ਜਾਈਦਾ, ਕਸਟਮਰ ਕਹਿੰਦਾ ਸੀ ਕਿ ਭਾਜੀ ਕੋਈ ਐਕਸਟਰਾ ਕੰਮ ਹੈਗਾ ਵਾ ਤੇ ਕਰ ਦਿਓ ਭਾਜੀ। ਸਾਡੇ ਕੋਲ ਫੈਸਿਲਿਟੀ ਨਹੀਂ ਹੁੰਦੀ ਸੀ, ਸਮਾਨ ਨਹੀਂ ਹੁੰਦਾ ਸੀ, ਕਿਉਂਕਿ ਐਕਟਿਵਾ ਤੇ ਉਹਨਾਂ ਕੀ ਸਮਾਨ ਆਉਂਦਾ ਸੀ। ਤੇ ਫਿਰ ਤਾਂ ਕਰਕੇ ਸੋਚਿਆ ਕਿ ਵੈਨ ਦਾ ਪ੍ਰੋਗਰਾਮ ਕਰਦੇ ਕਿ ਕਸਟਮਰ ਨੇ ਜੇ ਉਹ ਮੌਕੇ ਤੇ ਕੁਝ ਵੀ ਕਹਿ ਤਾ ਤੇ ਅਸੀਂ ਮੌਕੇ ਤੇ ਉਹਨੂੰ ਕਰਕੇ ਦੇ ਦੇਣਾ ਵਾ।
ਥੋੜ੍ਹਾ ਜਿਹਾ ਡਿਟੇਲ ਨਾਲ ਦੱਸ ਸਕਦੇ ਹੋ ਕਿਵੇਂ ਕਿਵੇਂ ਸੈਟਅਪ ਕੀਤਾ ਹੈ?
ਜੀ ਇਹ ਪੰਪ, ਪ੍ਰੈਸ਼ਰ ਪੰਪ ਲੱਗਾ ਜੀ, ਇਹਦੇ ਨਾਲ ਪੂਰੀ ਹੋਜ਼ਰੀ ਲੱਗੀ ਜੇ। ਇਹ ਪੂਰੀ ਸਰ ਸੱਠ ਫੁੱਟ ਦੀ ਪੈਪ ਹੈਗੀ ਜੀ, ਇਹ 'ਚੋਂ ਪੂਰਾ ਪਾਣੀ ਸਪਲਾਈ ਆਉਣਾ ਜੀ। ਇਹ ਕੰਪਰੈਸ਼ਰ ਦੀ ਹੈਗੀ ਜੇ, ਕੋਈ ਏਅਰ ਪੋਲਿਸ਼ ਮਾਰਨੀ, ਕੋਈ ਟਾਇਰ ਪੋਲਿਸ਼ ਮਾਰਨੀ ਜਾਂ ਇੰਟੀਰੀਅਰ ਤੇ ਪੋਲਿਸ਼ ਸਪਰੇਅ ਨਾ ਮਾਰਨੀ ਹੋਵੇ ਤੇ ਕੰਪਰੈਸ਼ਰ ਦੇ ਨਾਲ ਪੂਰੀ ਪੋਲਿਸ਼ ਵੱਜ ਸਕਦੀ ਹੈ ਜੀ।
ਉਹ ਦੇਖਿਆ ਗਿਆ ਕਿ ਤੁਹਾਡੇ ਕੋਲ ਕੈਮੀਕਲ ਕਾਫੀ ਹੈ, ਬੋਤਲਾਂ ਪਈਆਂ ਹੋਈਆਂ ਨੇ, ਕਾਹਦੀਆਂ ਕਾਹਦੀਆਂ ਬੋਤਲਾਂ ਨੇ?
ਜੀ ਕੰਪਾਊਂਡ ਹੈਗੇ ਆ ਕੁਛ, ਕੁਛ ਡੀਗਰੀਜ਼ਰ ਹੈਗੇ ਆ, ਕੁਛ ਵੈਕਸ ਹੈਗੀਆਂ ਜੀ। ਹਰ ਚੀਜ਼ ਵਾਸਤੇ ਜੀ ਇੱਕ ਵੱਖਰਾ ਵੱਖਰਾ ਪ੍ਰੋਡਕਟ ਹੈਗਾ ਜੀ ਸਾਡੇ ਕੋਲ।
ਆਮ ਖਾਸ ਤੌਰ ਤੇ ਦੇਖਿਆ ਗਿਆ ਦੁਕਾਨਾਂ ਤੇ ਜਾਈਦਾ ਹੈ, ਗੱਡੀ ਧਵਾਉਣ ਵਾਸਤੇ, ਉਹਨਾਂ ਸਿਰਫ ਪਾਣੀ ਮਾਰੇ ਜਾਂਦਾ ਪ- ਜਾਂ ਸਰਫ ਮਾਰੀ ਜਾਂਦੀ ਹੈ, ਪਰ ਤੁਹਾਡੇ ਕੋਲ ਤਾਂ ਕ- ਕਾਫੀ ਕੁਝ ਹੈ। ਕੀ ਕੀ ਹੈ ਇਹ ਦੱਸੋਗੇ?
ਜੀ ਕੁਛ ਇਹ ਲੁੱਕ ਲੁੱਕ ਲਾ ਲੈਂ- ਲੁੱਕ ਲਾ ਦਿੰਦੇ ਜੀ, ਕੁਛ ਸਟਿਕੀ ਪਦਾਰਥ ਹੁੰਦੇ ਆ, ਕੁਛ ਚਿਪਕੇ, ਕੋਈ ਟੇਪਾਂ ਲੱਗੀਆਂ ਜੀ, ਉਹ ਵੀ ਸਾਰੇ ਮੂੰਹ ਮਰ ਕੇ ਕੈਮੀਕਲ ਹੁੰਦੇ, ਕੁਛ ਵੀ ਰਗੜੀ ਦਾ ਨਹੀਂ ਸਰ। ਕੋਈ ਵੀ ਚੀਜ਼ ਜੇ ਬੋਡੀ ਤੇ ਲੱਗੀ ਆ ਗੱਡੀ ਦੀ ਤੇ ਸਾਰੀ ਕੈਮੀਕਲ ਥਰੂ ਲੱਥੇਗੀ, ਕੋਈ ਵੀ ਹੱਥ ਨਾਲ ਨਹੀਂ ਕੋਈ ਚੀਜ਼ ਰਗੜੀ ਜਾਏਗੀ।
ਅਨਮੋਲ ਜੀ, ਗੱਡੀ ਨੂੰ ਵੇਖੋ ਬੜੀ ਸੋਹਣੀ ਤੁਸੀਂ ਸਜਾਈ ਹੋਈ ਹੈ, ਕਿੰਨਾ ਕੁ ਖਰਚਾ ਆਇਆ ਔਰ ਗੱਡੀ ਦਾ ਜਿਹੜਾ ਆਈਡੀਆ ਕਿ ਇਹੀ ਗੱਡੀ 'ਚ ਤਿਆਰ ਕਰ ਸਕਦੇ ਆਪਾਂ?
ਜੀ ਵੈਨ ਹੋਰ ਕੋਈ ਪਤਾ ਨਹੀਂ ਲੱਗੇ ਜੇ, ਇੱਕ ਪੜ੍ਹਤੇ ਹੈਗੀ ਸੀ ਵੈਨ ਇਹ ਲਈ ਕਿ ਰੇਂਜ ਵਾਈਜ਼ ਵਧੀਆ ਹੈਗੀ ਹੈ ਜੀ, ਤਾਂ ਕਰਕੇ ਇਹਦੇ ਵਿੱਚ ਮਤਲਬ ਕਿ ਲਾ ਕੇ ਚੱਲੋ ਕੋਈ ਬਾਰਾਂ ਪੰਦਰਾਂ ਲੱਖ ਰੁਪਏ ਲੱਗਾ ਜੀ ਵੈਨ ਪਾ ਕੇ ਜੀ ਸਾਰਾ ਕੁਝ।
ਅੱਛਾ ਜੀ। ਅੱਛਾ ਜੀ। ਬਾਰਾਂ ਪੰਦਰਾਂ। ਜਿਹੜੇ ਨੌਜਵਾਨ ਵਿਦੇਸ਼ਾਂ ਦੀ ਧਰਤੀ ਦਾ ਰੁੱਖ ਕਰਦੇ ਨੇ ਔਰ ਕਹਿੰਦੇ ਨੇ ਕਾਰੋਬਾਰ ਨਹੀਂ ਹੈ, ਕੰਮਕਾਰ ਨਹੀਂ ਕਰਦੇ, ਹੱਡ ਤੋੜ ਮਿਹਨਤ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ ਕਿਰਤੀ ਬੰਦਾ ਚਾਹੀਦਾ, ਜਿੱਥੇ ਮਰਜ਼ੀ ਬਹਿ ਕੇ ਕਰ ਲੇਗਾ, ਬਸ ਇੰਨੀ ਕੀ ਗੱਲ ਜੇ ਮੇਰੇ ਕੋਲ ਤੇ।
ਡਿਟੇਲ ਸਿੰਘ ਦਾ ਕੀ ਜ਼ਿਕਰ ਹੈ? ਡਿਟੇਲ ਸਿੰਘ ਤੁਸੀਂ ਲਿਖਿਆ ਹੋਇਆ ਗੱਡੀ।
ਜੀ ਵੈਸੇ ਕੰਪਨੀ ਦਾ ਨਾਮ ਪਾਇਆ ਜੀ।
ਅੱਛਾ ਜੀ।
ਇਹ ਕੰਪਨੀ ਦਾ ਨਾਮ ਪਾਇਆ ਸੀਗਾ, ਭਰਾ ਨਾਲ ਭਰਾ ਨਾਲ ਸਲਾਹ ਕਰਨ ਡੇ ਹਾਂ ਕਿਹੜਾ ਨਾਂ ਰੱਖੇ, ਕਹਿੰਦਾ ਡਿਟੇਲ ਸਿੰਘ ਰੱਖ ਲਿੱਤਾ ਜਾਵੇ, ਵਧੀਆ ਰਹੇਗਾ।
ਤੇ ਆਰਡਰ ਕਿਵੇਂ ਮਿਲਦੇ ਨੇ? ਦਿਨ 'ਚ ਕਿੰਨੇ ਕੁ ਆਰਡਰ ਤੁਸੀਂ ਕਰਦੇ?
ਬਸ ਜੀ ਬੁਕਿੰਗ ਹੁੰਦੀ ਹੈ ਜੀ ਹਫ਼ਤੇ ਹਫ਼ਤੇ ਪਹਿਲਾਂ ਜੀ।
ਅੱਛਾ ਜੀ।
ਹਾਂਜੀ, ਹਫ਼ਤੇ ਹਫ਼ਤੇ ਪਹਿਲਾਂ ਬੁਕਿੰਗ ਫੜੀ ਦੀ ਹੈ ਜੀ, ਬਸ ਉਸੇ ਬੁਕਿੰਗ ਥਰੂ ਚੱਲੀਦਾ ਜੀ ਬਸ ਸਾਰਾ ਦਿਨ।
ਸ਼੍ਰੀ ਗੁਰੂ ਰਾਮਦਾਸ ਜੀ ਦਾ ਫਿਰ ਓਟ ਆਸਰਾ ਮੰਨਦੇ ਹੋ?
ਬਸ ਚੜ੍ਹਦੀ ਕਲਾ, ਮਹਾਰਾਜ ਦੀ ਬੜੀ ਕਿਰਪਾ ਹੈ ਜੀ ਪਿਆਰਿਓ।
ਅੰਮ੍ਰਿਤਸਰ ਤੋਂ ਬਾਹਰ ਵੀ ਸਰਵਿਸ ਕਰਦੇ ਹੋ ਜਾਂ ਅੰਮ੍ਰਿਤ?
ਬਸ ਜੀ ਲਗਭਗ ਮਨ ਵਾਲੇ ਤੱਕ ਜਾਈਦਾ ਜੀ, ਵੱਧ ਤੋਂ ਵੱਧ ਮਨ ਵਾਲੇ ਜਾਂ ਹੱਦ ਜੰਡਿਆਲੇ ਦੀ ਸਟਾਰਟਿੰਗ ਤੱਕ ਜੀ, ਬਸ ਟੋਲ ਤੱਕ ਬਸ।
ਹੁਣ ਤਾਂ ਇੰਨੇ ਫੇਮਸ ਹੋ ਗਏ, ਟਾਈਮ ਹੀ ਨਹੀਂ ਮਿਲਦਾ ਹੁਣ।
ਨਹੀਂ ਜੀ ਨਹੀਂ, ਬਸ ਮਹਾਰਾਜ ਦੀ ਕਿਰਪਾ ਇਹੀ ਬਸ।
ਤੇ ਕਿੰਨੀ ਕੁ ਕੀਮਤ ਹੈ ਇਹਦੀ ਤੁਸੀਂ ਗੱਡੀ ਵਾਸਤੇ?
ਕਿੰਨੀ ਕੁ ਉਮਰ ਹੈ ਤੁਹਾਡੀ ਹੈਗੀ?
ਮੇਰੀ ਉਮਰ ਮੇਰੀ ਪੱਚੀ ਸਾਲ ਜੀ।
ਤੇ ਘਰ ਦੇ ਵਿੱਚ ਤੁਸੀਂ ਇਕੱਲੇ ਹੀ ਕੰਮ ਕਰਦੇ ਹੋ ਜਾਂ ਨਾਲ ਅੱਗੇ ਕੁਝ ਹੋਰ ਹੈ?
ਜੀ, ਪਿਤਾ ਜੀ ਦਾ ਬਿਜ਼ਨਸ ਹੈਗਾ ਵਾ ਆਪਣਾ ਆਰਟੀਫਿਸ਼ੀਅਲ ਜੁਐਲਰੀ ਦਾ ਵਾ, ਤੇ ਆਪਣਾ ਫਿਰ ਆਹੀ ਕੰਮ ਹੈਗਾ ਜੀ ਨਾਲ।
ਤੇ ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਜ ਕੱਲ੍ਹ ਦੇ ਨੌਜਵਾਨ ਬਾਹਰ ਨੂੰ ਜਾਂਦੇ ਨੇ ਔਰ ਤੁਸੀਂ ਇਹ ਕਰ ਰਹੇ ਹੋ, ਅ, ਜੇ ਡਿਟੇਲ ਸਿੰਘ ਤੁਸੀਂ ਬ੍ਰਾਂਡ ਬਣਾਇਆ, ਅਗਰ ਤੁਸੀਂ ਨਾਲ ਅੱਗੇ ਇਸ ਕੰਪਨੀ ਨੂੰ ਵਧਾਓਗੇ ਵੀ ਹੋਰ ਵੀ ਸ਼ਹਿਰਾਂ ਦੇ ਵਿੱਚ?
ਬਸ ਦੇਖੋ ਜੀ, ਮਹਾਰਾਜ ਜਿਸ ਤਰ੍ਹਾਂ ਕਿਰਪਾ ਕਰੇਗਾ, ਮੌਕਾ ਲੱਗੇਗਾ ਜ਼ਰੂਰ ਵਧਾਵਾਂਗੇ ਜੀ। ਹਾਲੇ ਤੇ ਬੜਾ ਸਪੋਰਟ ਆ ਰਹੀ ਹੈ ਜਲੰਧਰ ਲੁਧਿਆਣੇ ਤੋਂ ਕਿ ਇੱਥੇ ਵੀ ਕਰੋ, ਤੇ ਬਸ ਕੋਸ਼ਿਸ਼ ਲੱਗੇ ਆ ਜੀ। ਬਸ ਹੁਣ ਉਸ ਤੌਰ ਤੇ ਵੀ ਜਾਵਾਂਗੇ ਕਿ ਉੱਥੇ ਵੀ ਖੋਲਾਂਗੇ ਜੀ ਪਿਆਰੇ ਭੈਣ।
ਬਿਲਕੁਲ ਸੀ, ਇਹ ਸੀ ਅਨਮੋਲ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਮਤਲਬ ਗੱਡੀ ਤਿਆਰ ਕੀਤੀ ਗਈ ਹੈ ਔਰ ਵਾਸ਼ਿੰਗ ਸੈਂਟਰ ਖੋਲ੍ਹਿਆ ਗਿਆ, ਔਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅੱਜ ਕੱਲ੍ਹ ਦੇ ਜਿਹੜਾ ਨੌਜਵਾਨ ਇੱਥੇ ਰਹਿ ਕੇ ਵੀ ਮਿਹਨਤ ਕਰ ਸਕਦਾ ਹੈ ਔਰ ਆਪਣਾ ਖੁਦ ਦਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ। ਸੋ ਅਨਮੋਲ ਸਿੰਘ ਉਹਨਾਂ ਲੋਕਾਂ ਦੇ ਲਈ ਇੱਕ ਇੰਸਪੀਰੇਸ਼ਨ ਹੈ ਜਿਹੜਾ ਕਿ ਅ, ਬਾਹਰ ਵਿਦੇਸ਼ਾਂ ਨੂੰ ਧਰਤੀ ਜਾਂ ਕੰਮਕਾਰ ਨਹੀਂ ਕਰਦੇ, ਹੱਡ ਤੋੜ ਮਿਹਨਤ ਨਹੀਂ ਕਰਦੇ। ਇਹ ਤੁਹਾਡੇ ਲਈ ਤੁਸੀਂ ਦੇਖ ਸਕਦੇ ਕਿ ਅਨਮੋਲ ਸਿੰਘ ਇੱਕ ਜਿਹੜਾ ਕਿ ਮ- ਹੱਡ ਤੋੜ ਮਿਹਨਤ ਕਰ ਰਿਹਾ ਔਰ ਆਪਣਾ ਖੁਦ ਦਾ ਉਹਨੇ ਇੱਕ ਬ੍ਰਾਂਡ ਜਿਹੜਾ ਕਿ ਡਿਟੇਲ ਸਿੰਘ ਤਿਆਰ ਕੀਤਾ ਹੈ। ਸੋ ਉਸ ਵੱਲੋਂ ਇਹ ਸਾਰੀ ਗੱਡੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਗਰ ਤੁਸੀਂ ਵੀ ਵਾਸ਼ਿੰਗ ਆਪਣੀ ਗੱਡੀ ਨੂੰ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਡਾਇਲ ਕਰ ਸਕਦੇ ਹੋ ਔਰ ਇਸ ਨੂੰ ਆਪਣੇ ਬੁੱਕ ਕਰ ਸਕਦੇ ਹੋ, ਕਿਉਂਕਿ ਹਫਤਾ ਹਫਤਾ ਇਹਨਾਂ ਦੀ ਬੁਕਿੰਗ ਚੱਲਦੀ ਹੈ ਔਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਗੱਡੀ ਦੀ ਵਾਸ਼ਿੰਗ ਕਰਦੇ ਹਨ। ਦੇਖਦੇ ਰਹੋ ਡੇਲੀ ਵੀਕ ਨਿਊਜ਼ ਚੌਵੀ, ਗੁਰਪ੍ਰੀਤ ਸਿੰਘ ਡੱਬ।